ਹਾਂਜੀ ਡੀਅਰ ਸਟੂਡੈਂਟਸ, ਅਸੀਂ ਅੱਜ ਸਾਹਿਤ ਦੇ ਰੂਪ ਵਾਲਾ ਜਿਹੜਾ ਸਾਡਾ ਪ੍ਰਸ਼ਨ ਹੈ, ਉਹਦੇ ਪੰਜ ਭਾਗ ਦੇ ਵਿੱਚੋਂ ਨਾਟਕ ਵਾਲਾ ਜਿਹੜਾ ਪ੍ਰਸ਼ਨ ਹੈ ਉਹ ਕਰਾਂਗੇ। ਨਾਟਕ ਜਿਹੜਾ ਸ਼ਬਦ ਹੈ ਉਹ ਨਟ ਧਾਤੂ ਤੋਂ ਬਣਿਆ ਹੈ ਅਤੇ ਇਸ ਨੂੰ ਇਸ ਦਾ ਅਰਥ ਹੈ ਨਾਚ, ਅਤੇ ਬਾਅਦ ਵਿੱਚ ਨਾਟਕ ਦੇ ਅਰਥਾਂ ਨੂੰ ਵਿੱਚ ਨਕਲ ਜਾਂ ਅਨੁਕਰਨ ਨੂੰ ਜੋੜਿਆ ਜਾਣ ਲੱਗਾ। ਇਸ ਦੇ ਸਿਧਾਂਤਾਂ ਸੰਬੰਧੀ ਸਭ ਤੋਂ ਮੁੱਢਲੀ ਪਰ ਮਹੱਤਵਪੂਰਨ ਰਚਨਾ ਭਰਤ ਮੁਨੀ ਦਾ ਨਾਟਯ ਸ਼ਾਸਤਰ ਹੈ। ਅੰਗਰੇਜ਼ੀ ਵਿੱਚ ਨਾਟਕ ਲਈ ਡਰਾਮਾ ਸ਼ਬਦ ਵਰਤਿਆ ਜਾਂਦਾ ਹੈ। ਇੱਕ ਧਾਰਨਾ ਅਨੁਸਾਰ ਡਰਾਮਾ ਸ਼ਬਦ ਯੂਨਾਨੀ ਸ਼ਬਦ ਡਰੇਨ ਤੋਂ ਨਿਕਲਿਆ ਹੈ, ਜਿਸ ਦਾ ਅਰਥ ਹੈ ਟੂ do in action. ਜੋ ਵੀ ਡਰਾਮੇ ਵਿੱਚ ਕਾਰਜ ਜਾਂ ਕਿਰਿਆ ਸ਼ਾਮਲ ਹੈ, ਇਹ ਨ੍ਰਿਤ, ਨਕਲ ਅਤੇ ਸਵਾਂਗ ਤੋਂ ਸ਼੍ਰੇਸ਼ਠ ਸਰੂਪ ਮੰਨਿਆ ਗਿਆ ਹੈ। ਹੁਣ ਮੈਂ ਤੁਹਾਨੂੰ ਇਸ ਪ੍ਰਸ਼ਨ ਦਾ ਜੋ ਸਾਰਾ ਇੱਕ ਇੱਕ ਸ਼ਬਦ 'ਤੇ ਪੜ੍ਹ ਕੇ ਨਹੀਂ ਸੁਣਾ ਰਹੀ, ਮੈਂ ਤੁਹਾਨੂੰ ਸਮਝਾਉਣਾ ਚਾਹ ਰਹੀ ਹਾਂ ਕਿ ਪਹਿਲਾਂ ਤਾਂ ਅਸੀਂ ਨਾਟਕ ਦੀ ਪਰਿਭਾਸ਼ਾ ਦੇਣੀ ਹੈ। ਨਾਟਕ ਦਾ ਅਰਥ ਮਨੁੱਖ ਦੀ ਰੋਜ਼ਾਨਾ ਜ਼ਿੰਦਗੀ ਦੀ ਵਾਪਰਦੀਆਂ ਘਟਨਾਵਾਂ ਨੇ, ਆਈ ਸੀ ਨੰਦਾ ਨੇ ਕਿਹਾ ਹੈ। ਰੋਸ਼ਨ ਲਾਲ ਅਹੂਜਾ ਜੀ ਨੇ ਕਿਹਾ ਹੈ ਕਿ ਨਾਟਕ ਦੁੱਖ ਅਤੇ ਸੁੱਖ ਦੇ ਪ੍ਰਭਾਵ ਹੇਠ ਲੋਕਾਂ ਦਾ ਵਿਹਾਰਾਂ ਦਾ ਇਸ਼ਾਰਿਆਂ ਰਾਹੀਂ ਅਭਿਨੈ ਹੈ। ਇਹ ਕਾਲਪਨਿਕ ਅਨੁਕਰਨ ਹੈ। ਇਹ ਖੇਡਣ ਅਤੇ ਵੇਖਣ ਅਤੇ ਸੁਣਨ ਦੀ ਕਲਾ ਹੈ। ਇਸ ਲਈ ਅਸੀਂ ਸਮਝ ਗਏ ਕਿ ਨਾਟਕ ਜਿਹੜਾ ਹੈ ਉਸ ਦਾ ਸੰਬੰਧ ਕੇਵਲ ਲਿਖਣ ਤੱਕ ਹੀ ਸੀਮਤ ਨਹੀਂ ਹੈ। ਨਾਟਕ ਨੂੰ ਲਿਖਣ ਤੋਂ ਬਾਅਦ ਪੜ੍ਹਨ ਅਤੇ ਖੇਡਣ, ਰੰਗਮੰਚ 'ਤੇ ਖੇਡਣਾ ਇਸ ਦਾ ਮੁੱਖ ਕਰਮ ਬਣ ਜਾਂਦਾ ਹੈ। ਇਸੇ ਤਰ੍ਹਾਂ ਅਗਲੇ ਪੰਨੇ 'ਤੇ ਅਸੀਂ ਨਾਟਕ ਦੇ ਤੱਤਾਂ ਦੀ ਗੱਲ ਕਰਦੇ ਹਾਂ ਅਤੇ ਨਾ ਜਿਸ ਤਰ੍ਹਾਂ ਹਰ ਰਚਨਾ ਵਾਸਤੇ ਵਿਸ਼ੇ ਦੀ ਜ਼ਰੂਰਤ ਹੈ, ਉਸੇ ਪ੍ਰਕਾਰ ਨਾਟਕ ਲਈ ਵੀ ਸਭ ਤੋਂ ਪਹਿਲਾਂ ਲੇਖਕ ਨੂੰ ਵਿਸ਼ਾ ਚਾਹੀਦਾ ਹੁੰਦਾ ਅਤੇ ਵਿਸ਼ਾ ਲੇਖਕ ਸਮਾਜ ਦੇ ਵਿੱਚੋਂ ਲੱਭਦਾ ਆ। ਉਹ ਸਮਾਜ ਦੇ ਵਿੱਚ ਬਹੁਤ ਸਾਰੇ ਆਲੇ ਦੁਆਲੇ ਆਪਣੇ ਵਰਤਾਰੇ ਵੇਖਦਾ ਹੈ, ਜਿਨ੍ਹਾਂ 'ਚੋਂ ਜਿਹੜੀ ਘਟਨਾ ਉਸਨੂੰ ਪ੍ਰਭਾਵਿਤ ਕਰਦੀ ਹੈ ਜਾਂ ਪ੍ਰੇਰਨਾਦਾਇਕ ਲੱਗਦੀ ਹੈ, ਲੇਖਕ ਉਸ ਨੂੰ ਚੁਣ ਕੇ ਨਾਟਕ ਦੀ ਰਚਨਾ ਕਰ ਲੈਂਦਾ ਹੈ। ਅਤੇ ਇਹਦੇ 'ਚ ਨਾਲ ਉਹ ਵੀ ਲੇਖਕ ਨਾਟਕ ਦੀ ਵਿਸ਼ੇ ਦੀ ਚੋਣ ਸਮੇਂ ਵੀ ਧਿਆਨ ਰੱਖਦਾ ਹੈ ਕਿ ਉਹ ਅਜਿਹੀਆਂ ਘਟਨਾਵਾਂ ਚੁਣੇ ਜਿਹੜੀਆਂ ਰੰਗਮੰਚ 'ਤੇ ਵਿਖਾਈਆਂ ਜਾ ਸਕਦੀਆਂ ਹਨ। ਨਾਟਕ ਦਾ ਸਾਹਿਤਕ ਮਹੱਤਵ ਵੀ ਹੈ ਅਤੇ ਇਸ ਦਾ ਰੰਗਮੰਚੀ ਕਲਾ ਹੋਣ ਕਰਕੇ ਕਲਾਤਮਕ ਮਹੱਤਵ ਵੀ ਹੈ। ਅਗਲਾ ਸੈਕਿੰਡ ਹੈਡਿੰਗ ਹੈਗਾ ਕਿ ਨਾਟਕ ਵਿੱਚ ਜਦੋਂ ਲੇਖਕ ਨੇ ਵਿਸ਼ਾ ਚੁਣ ਲਿਆ ਤਾਂ ਉਸ ਵਿਸ਼ੇ ਨੂੰ, ਉਸਨੇ ਚੁਣੇ ਹੋਏ ਵਿਸ਼ੇ ਦੀ ਕਥਾ ਨੂੰ ਕਿਸ ਤਰ੍ਹਾਂ ਉਸਾਰਨਾ ਹੈ। ਉਹਦੇ ਲਈ ਲੇਖਕ ਬਹੁਤੀ ਵਾਰ ਨਾਟਕ ਦੀਆਂ ਕਥਾਵਾਂ, ਨਾਟਕ ਦੀਆਂ ਘਟਨਾਵਾਂ ਇੱਕ ਤੋਂ ਜ਼ਿਆਦਾ ਹੁੰਦੀਆਂ ਨੇ ਅਤੇ ਲੇਖਕ ਇੱਕ ਮੁੱਖ ਘਟਨਾ ਲੈ ਕੇ ਉਸ ਦੇ ਆਸੇ ਪਾਸੇ ਹੋਰ ਛੋਟੀਆਂ ਛੋਟੀਆਂ ਘਟਨਾਵਾਂ ਬੁਣ ਕੇ ਅਤੇ ਉਹਨੂੰ ਦਿਲਚਸਪ ਬਣਾਉਣ ਦੀ ਕੋਸ਼ਿਸ਼ ਕਰਦਾ ਹੈ। ਨਾਟਕ ਦੇ ਵਿੱਚ ਕਥਾਨਕ ਦੀ ਉਸਾਰੀ ਸਮੇਂ ਲੇਖਕ ਤਿੰਨ ਏਕਤਾਵਾਂ ਦਾ ਪਾਲਣ ਕਰਦਾ। ਪਹਿਲੀ ਹੈ ਸਮੇਂ ਦੀ ਏਕਤਾ, ਫਿਰ ਹੈ ਸਥਾਨ ਦੀ ਏਕਤਾ, ਫਿਰ ਹੈ ਕਾਰਜ ਦੀ ਏਕਤਾ। ਸਮੇਂ ਦੀ ਏਕਤਾ ਦਾ ਮਤਲਬ ਕਿ ਉਨੀਆਂ ਘਟਨਾਵਾਂ ਲਈਆਂ ਜਾਣ ਜੋ ਨਿਸ਼ਚਿਤ ਸਮੇਂ 'ਤੇ ਸਟੇਜ ਉੱਪਰ ਖੇਡੀਆਂ ਜਾ ਸਕਣ। ਸਥਾਨ ਦੀ ਏਕਤਾ ਤੋਂ ਭਾਵ ਹੈ ਕਿ ਕਥਾਨਕ ਵਿੱਚ ਬਹੁਤੀ ਸਥਾਨ ਬਦਲੀ ਨਹੀਂ ਹੋਣੀ ਚਾਹੀਦੀ, ਜੇ ਹੋਵੇ ਵੀ ਤਾਂ ਅਜਿਹੀ ਸਥਾਨ ਬਦਲੀ ਹੋਣੀ ਚਾਹੀਦੀ ਹੈ ਜੋ ਰੰਗਮੰਚ 'ਤੇ ਕੀਤੀ ਜਾ ਸਕੇ। ਤੀਜੀ ਹੈ ਕਾਰਜ ਦੀ ਏਕਤਾ। ਇਸ ਦਾ ਮਤਲਬ ਕਿ ਮੁੱਖ ਘਟਨਾ ਦੇ ਨਾਲ ਨਾਲ ਹੋਰ ਵੀ ਅਜਿਹੀਆਂ ਛੋਟੀਆਂ ਛੋਟੀਆਂ ਘਟਨਾਵਾਂ ਆਪਸ ਵਿੱਚ ਜੋੜੀਆਂ ਜਾਣ ਜਿਹੜੀਆਂ ਇੱਕ ਸਾਰੀਆਂ ਦਾ ਮਿਲ ਕੇ ਬੁਨਿਆਦ ਜਿਹੜੀ ਆ ਉਹ ਇੱਕ ਬਣ ਸਕੇ। ਇਸ ਤੋਂ ਅੱਗੇ ਤੁਸੀਂ ਦੇਖ ਰਹੇ ਹੋ ਪਾਤਰ ਉਸਾਰੀ। ਪਾਤਰ ਉਸਾਰੀ ਜਿਹੜੀ ਹੈ ਨਾਟਕ ਦੀ ਜਿੰਦ ਜਾਨ ਹੈ। ਪਾਤਰ ਉਸਾਰੀ 'ਚ ਨਾਟਕ ਮੁੱਖ ਤੌਰ 'ਤੇ ਦੋ ਤਰ੍ਹਾਂ ਦੇ ਪਾਤਰਾਂ ਦੀ ਘਾੜਤ ਘੜਦਾ ਹੈ। ਇੱਕ ਹੈਗੇ ਆ ਸਮੂਹਿਕ ਪਾਤਰ, ਇੱਕ ਹੈਗੇ ਆ ਇੰਡੀਵਿਜੂਅਲ ਜਾਂ ਵਿਅਕਤੀ ਪਾਤਰ। ਅਤੇ ਇਸ ਤੋਂ ਇਲਾਵਾ ਲੇਖਕ ਮੁੱਖ ਪਾਤਰ, ਸਹਾਇਕ ਪਾਤਰ ਅਤੇ ਵਿਰੋਧੀ ਪਾਤਰਾਂ ਦੀ ਸਿਰਜਣਾ ਵੀ ਕਰਦਾ ਹੈ। ਨਾਟਕਕਾਰ ਨੂੰ ਪਾਤਰ ਉਸਾਰੀ ਕਰਦੇ ਸਮੇਂ ਯਥਾਰਥਕਤਾ ਦਾ ਧਿਆਨ ਰੱਖਣਾ ਚਾਹੀਦਾ, ਪਾਤਰ ਰੀਅਲ ਲੱਗਣੇ ਚਾਹੀਦੇ ਆ। ਪਾਤਰਾਂ ਦੀਆਂ ਰੁਚੀਆਂ, ਉਹਨਾਂ ਦੀਆਂ ਗਲਤੀਆਂ, ਉਹਨਾਂ ਦੇ ਭੁਲੇਖੇ, ਉਹਨਾਂ ਦੀਆਂ ਮਾਨਸਿਕ ਗੁੰਝਲਾਂ ਇਸ ਢੰਗ ਨਾਲ ਹੋਣ ਕਿ ਪਾਤਰ ਸਾਨੂੰ ਸੁਭਾਵਿਕ ਜਾਪਣ। ਇੱਥੇ ਮੈਂ ਡਾਕਟਰ ਰਤਨ ਸਿੰਘ ਜੱਗੀ ਦੀ ਇੱਕ ਕੋਟੇਸ਼ਨ ਵੀ ਦਿੱਤੀ ਹੈ ਕਿ ਨਾਟਕ ਵਿੱਚ ਕਥਾ ਦੇ ਵਿਕਾਸ ਦੇ ਨਾਲ ਨਾਲ ਪਾਤਰਾਂ ਦਾ ਸੁਭਾਵਿਕ ਵਿਕਾਸ ਹੋਣਾ ਚਾਹੀਦਾ ਹੈ, ਉਹਨਾਂ ਦੀ ਮਾਨਸਿਕ ਸਥਿਤੀ ਉਘੜਨੀ ਚਾਹੀਦੀ ਹੈ। ਨਾਟਕ ਦਾ ਮੁੱਖ ਪਾਤਰ ਹੁੰਦਾ ਨਾਇਕ ਜਾਂ ਨਾਇਕਾ ਹੋ ਸਕਦੇ ਆ। ਮੁੱਖ ਪਾਤਰ ਜਿਹੜਾ ਉਹਦੇ 'ਚ ਹਰ ਗੁਣ ਹੋਵੇ, ਜਿਵੇਂ ਨਿਮਰਤਾ, ਸੁੰਦਰਤਾ, ਨਿਪੁੰਨਤਾ, ਤਿਆਗ, ਲੋਕਪ੍ਰਿਯਤਾ, ਸਾਹਸ ਅਤੇ ਕਾਰਜ ਕੁਸ਼ਲਤਾ ਉਹਦੇ 'ਚ ਜ਼ਿਆਦਾ ਹੋਵੇ। ਇਸ ਤਰ੍ਹਾਂ ਸਥਿਤੀਆਂ ਨਾਲ ਸਮਝੌਤਾ ਪਾ ਕਰਨ ਵਾਲੇ ਪਾਤਰ ਜਿਹੜੇ ਹਨ ਉਹਨਾਂ ਨੂੰ ਅਸੀਂ ਗੋਲ ਪਾਤਰ ਕਹਿ ਦਿੰਦੇ ਹਾਂ। ਅਤੇ ਜਿਹੜੇ ਪਾਤਰ ਆਪਣੇ ਆਦਰਸ਼ਾਂ 'ਤੇ ਕਾਇਮ ਰਹਿੰਦੇ ਆ, ਆਪਣੇ ਫੈਸਲੇ ਅਟੱਲ ਰਹਿੰਦੇ ਆ, ਆਪਣੇ ਇਰਾਦੇ ਪੱਕੇ ਰੱਖਦੇ, ਉਹ ਆਦਰਸ਼ਕ ਪਾਤਰ ਹਨ। ਅਗਲਾ ਹੈ ਸਾਡਾ ਹੈਡਿੰਗ ਵਾਰਤਾਲਾਪ। ਵਾਰਤਾਲਾਪ ਜਿਹੜਾ ਹੈ ਕਿਸੇ ਵੀ ਰਚਨਾ ਦੀ ਜਿੰਦ ਜਾਨ ਹੈ ਅਤੇ ਵਾਰਤਾਲਾਪ ਰਾਹੀਂ ਨਾਟਕੀ ਖੇਤਰ 'ਚ ਜਿਹੜੀ ਰਚਨਾ ਹੈ ਉਹ ਜ਼ਿਆਦਾ ਪ੍ਰਵੇਸ਼ ਕਰਦੀ, ਕਿਉਂਕਿ ਨਾਟਕਕਾਰ ਨੇ ਆਪ ਖੁਦ ਕੁਝ ਨਹੀਂ ਕਹਿਣਾ, ਉਸਨੇ ਜੋ ਵੀ ਕਹਿਣਾ ਆਪਣੇ ਡਾਇਲਾਗ ਵਾਰਤਾਲਾਪ ਰਾਹੀਂ ਆਪਣੇ ਪਾਤਰਾਂ ਕੋਲੋਂ ਅਖਵਾਉਣਾ ਹੁੰਦਾ ਹੈ। ਅਤੇ ਪਾਤਰ ਨੂੰ ਡਾਇਲਾਗ ਇੱਦਾਂ ਦੇ ਹੋਣ ਬੜੇ ਸਰਲ, ਸਪਸ਼ਟ, ਸੰਖੇਪ ਕਿ ਪਾਤਰਾਂ ਨੂੰ ਬੋਲਣ 'ਚ ਵੀ ਔਖਿਆਈ ਨਾ ਹੋਵੇ ਅਤੇ ਪਾਠਕਾਂ ਨੂੰ ਸਮਝਣ 'ਚ ਦਿੱਕਤ ਨਾ ਆਵੇ। ਵਾਰਤਾਲਾਪ ਜਿਹੜੀ ਆ ਬਹੁਤ ਸੁਭਾਵਿਕ ਹੋਵੇ ਅਤੇ ਇਹਦੇ ਵਿੱਚ ਪਾਤਰ ਉਸਾਰੀ ਕਰਨ ਵਿੱਚ ਵਾਰਤਾਲਾਪ ਸਹਾਇਕ ਹੁੰਦੀ ਹੈ। ਅਗਲਾ ਹੈ ਸਾਡਾ ਦੇਸ਼ ਜਾਂ ਕਾਲ ਜਾਂ ਵਾਤਾਵਰਨ। ਨਾਟਕਕਾਰ ਨੂੰ ਆਪਣੇ ਨਾਟਕ ਰਾਹੀਂ ਵਿਸ਼ੇਸ਼ ਸਥਾਨ 'ਤੇ ਵਾਤਾਵਰਨ ਚੁਣਨਾ ਪੈਂਦਾ ਹੈ। ਵਾਤਾਵਰਨ ਦੀ ਢੁਕਵੀਂ ਸਿਰਜਣਾ, ਪਾਤਰਾਂ ਦੇ ਬਸਤਰ, ਉਹਨਾਂ ਦੀ ਭਾਸ਼ਾ, ਉਹ ਸਾਰਾ ਕੁਝ ਧਿਆਨ ਰੱਖ ਕੇ ਲੇਖਕ ਨੂੰ ਕਰਨਾ ਚਾਹੀਦਾ। ਲੇਖਕ ਨੂੰ ਵਾਤਾਵਰਨ ਜਿਹੜਾ ਦੋ ਪ੍ਰਕਾਰ ਦਾ, ਇੱਕ ਪਾਤਰਾਂ ਦਾ ਮਾਨਸਿਕ ਵਾਤਾਵਰਨ, ਇੱਕ ਬਾਹਰੀ ਵਾਤਾਵਰਨ। ਮਾਨਸਿਕ ਵਾਤਾਵਰਨ 'ਚ ਪਾਤਰਾਂ ਦੀ ਉਦਾਸੀ, ਖੁਸ਼ੀ, ਮੂਡ ਦਾ ਹੁੰਦਾ ਅਤੇ ਬਾਹਰੀ ਵਾਤਾਵਰਨ 'ਚ ਹੁੰਦਾ ਕਿ ਉਹ ਰੁੱਤਾਂ ਕਿਹੜੀਆਂ ਨੇ, ਸਮਾਂ ਕਿਹੜਾ ਹੈ, ਮੌਸਮ ਕਿਹੜਾ ਹੈ, ਘਟਨਾ ਕਿਹੜੇ ਇਲਾਕੇ ਦੀ ਹੈ, ਮਾਲਵੇ ਦੀ ਹੈ, ਦੁਆਬੇ ਦੀ ਹੈ ਜਾਂ ਇੰਟਰਨੈਸ਼ਨਲ ਕੋਈ ਮਸਲਾ ਲਿਆ ਗਿਆ, ਉਹ ਪਤਾ ਚੱਲਦਾ।
ਉਸ ਤੋਂ ਬਾਅਦ ਹੈਗੀ ਭਾਸ਼ਾ ਜਾਂ ਸ਼ੈਲੀ। ਨਾਟਕਕਾਰ ਨੂੰ ਭਾਸ਼ਾ ਅਜਿਹੀ ਵਰਤਣੀ ਚਾਹੀਦੀ ਹੈ ਜਿਹੜੀ ਉਸਦੇ ਭਾਵਾਂ ਨੂੰ ਪ੍ਰਗਟ ਕਰਨ 'ਚ ਸਹਾਇਤਾ ਕਰੇ, ਸਰਲ ਸਪਸ਼ਟ ਹੋਵੇ। ਉਸ ਨੂੰ ਉਹੀ ਸ਼ਬਦ ਵਰਤਣੇ ਚਾਹੀਦੇ ਹਨ ਜੋ ਪਾਤਰ ਆਮ ਜੀਵਨ 'ਚ ਵਰਤਦੇ ਹਨ। ਨਾਟਕ ਦੀ ਸ਼ੈਲੀ ਬੜੀ ਰੌਚਕ ਅਤੇ ਸੁਭਾਵਿਕ ਹੋਵੇ ਜੋ ਸਰੋਤਿਆਂ ਅਤੇ ਪਾਠਕਾਂ ਨੂੰ ਕੀਲ ਸਕੇ। ਲੋੜ ਅਨੁਸਾਰ ਵਾਕ ਸੰਖੇਪ ਬਣਾਏ ਜਾਣ। ਲੋੜ ਅਨੁਸਾਰ ਗੀਤਾਂ ਦੀ ਵਰਤੋਂ ਕੀਤੀ ਜਾ ਸਕਦੀ ਹੈ। ਨਾਚ ਦੇ ਦ੍ਰਿਸ਼ ਪੈਦਾ ਕੀਤੇ ਜਾ ਸਕਦੇ ਆ, ਜਿਸ ਨਾਲ ਨਾਟਕ ਦੀ ਸ਼ੈਲੀ ਉਘੜਦੀ ਸਾਹਮਣੇ ਆਉਂਦੀ ਹੈ। ਅੱਗੇ ਹੈ ਉਦੇਸ਼। ਉਦੇਸ਼ ਜਿਹੜਾ ਨਾਟਕ ਦਾ ਉਹ ਜੀਵਨ ਦੀ ਵਿਆਖਿਆ ਕਰਨਾ ਹੁੰਦਾ ਹੈ, ਪਰ ਇਸ ਦਾ ਬਾਕੀ ਸਾਹਿਤ ਰੂਪਾਂ ਨਾਲੋਂ ਨਾਟਕ ਦਾ ਇਹ ਫਰਕ ਆ ਕਿ ਇਹਦੇ ਵਿੱਚ ਲੇਖਕ ਖੁਦ ਵਿਆਖਿਆ ਨਹੀਂ ਕਰਦਾ, ਸਗੋਂ ਪਾਤਰਾਂ ਰਾਹੀਂ ਵਿਆਖਿਆ ਕਰਾਉਂਦਾ ਅਤੇ ਸਾਰੀ ਵਿਆਖਿਆ ਰੰਗਮੰਚ ਉੱਤੇ ਹੀ ਪੇਸ਼ ਹੁੰਦੀ ਹੈ। ਨਾਟਕ ਦਾ ਜਿਹੜਾ ਅੰਤਲਾ ਤੱਤ ਹੈ ਉਹ ਹੈ ਰੰਗਮੰਚ। ਰੰਗਮੰਚ ਜਿਹੜਾ ਹੈ ਉਹ ਨਾਟਕ ਦੀ ਜਿੰਦ ਜਾਨ ਹੈ, ਕਿਉਂਕਿ ਜਿਹੜਾ ਨਾਟਕ ਲਿਖਿਆ ਗਿਆ ਪਰ ਖੇਡਿਆ ਨਹੀਂ ਗਿਆ, ਉਹ ਨਾਟਕ ਦੀ ਸਫਲਤਾ ਅੱਧੀ ਹੈ, ਅਤੇ ਜਿਹੜਾ ਨਾਟਕ ਲਿਖਿਆ ਵੀ ਗਿਆ, ਖੇਡਿਆ ਵੀ ਗਿਆ ਪਰ ਸਫਲ ਨਹੀਂ ਹੋਇਆ, ਉਹਦੀ ਸਫਲਤਾ ਅਧੂਰੀ ਹੈ। ਪਰ ਜਿਹੜਾ ਨਾਟਕ ਪੂਰੀ ਤਰ੍ਹਾਂ ਲਿਖਿਆ ਗਿਆ, ਖੇਡਿਆ ਵੀ ਗਿਆ, ਸਫਲ ਵੀ ਹੋਇਆ, ਉਹ ਨਾਟਕ ਹੀ ਨਾਟਕ ਕਹਾਉਣ ਦਾ ਹੱਕਦਾਰ ਹੈ। ਤਾਂ ਲੇਖਕ ਅਨੁਸਾਰ ਨਾਟਕ ਦੇ ਵਿੱਚ ਲੋੜ ਅਨੁਸਾਰ ਪਾਤਰਾਂ ਦੀ ਪਹਿਰਾਵਾ, ਚਾਲ ਢਾਲ, ਰੰਗਮੰਚ ਦੀ ਸਜਾਵਟ ਆਦਿ ਅਨੇਕ ਸਾਧਨ ਹਨ ਜੋ ਨਾਟਕ ਦੀ ਸਫਲਤਾ ਨੂੰ ਜ਼ਿੰਮ ਦੇ ਲਈ ਜ਼ਿੰਮੇਵਾਰ ਹੈ। ਰੰਗਮੰਚ ਰਾਹੀਂ ਖੇਡੇ ਗਏ ਨਾਟਕ ਦਰਸ਼ਕਾਂ ਦਾ ਉੱਤਮ ਮਨ ਪਰਚਾਵਾ ਕਰ ਸਕਦੇ ਹਨ। ਅਤੇ ਇਸ ਪ੍ਰਕਾਰ ਨਾਟਕ ਜਿਹੜਾ ਹੈ ਇੱਕ ਬੜੀ ਬਹੁਪਰਤੀ ਕਲਾ ਹੈ, ਜਿਸ ਦੇ ਵਿੱਚ ਸਾਹਿਤਕਾਰ ਦਾ, ਨਾਟਕਕਾਰ ਦਾ, ਪਾਠਕਾਂ ਦਾ, ਪਾਤਰਾਂ ਦਾ ਅਤੇ ਦਰਸ਼ਕਾਂ ਦਾ, ਸਾਰਿਆਂ ਦਾ ਮਿਲ ਕੇ ਇਹਨੂੰ ਸਫਲਤਾ ਦਿੱਤੀ ਜਾ ਸਕਦੀ ਹੈ। ਇਹ ਦਸ ਅੰਕਾਂ ਅਨੁਸਾਰ ਤੁਸੀਂ ਪ੍ਰਸ਼ਨ ਆਪਣੇ ਲਈ ਤਿਆਰ ਕਰਨਾ ਸਾਹਿਤ ਦੇ ਰੂਪ ਦੇ ਟੋਪਿਕ ਦੇ ਅਧੀਨ।